ਇਸ ਵਾਰ ਜਿਹੜਾ ਜਿਹੜਾ ਮੁਕਾਬਲਾ ਹੋਏਗਾ, ਆਮ ਆਦਮੀ ਪਾਰਟੀ ਤੇ Congress ਦਾ ਹੀ ਹੋਏਗਾ ਜੀ ਪਹਿਲਾਂ, ਕਿਉਂਕਿ ਸ਼ਹਿਰੀ ਵੋਟ ਜਿਹੜੀ ਆ ਉਹ ਪਏਗੀ ਆਪਣੀ ਬੀਜੇਪੀ ਨੂੰ, ਬਾਕੀ ਮੁਕਾਬਲਾ ਜਿਹੜਾ ਆਮ ਪਾਰਟੀ ਤੇ Congress ਦਾ ਹੀ ਹੋਏਗਾ।
Congress ਦਾ ਤਾਂ ਹਾਂ ਮੁਸ਼ਕਿਲ ਹੈ ਜੀ, Congress ਦਾ ਹੈ ਨਹੀਂ। ਹਾਂ, ਉਹ ਤਾਂ ਹਾਲੀ ਮਤਲਬ ਹਾਂ ਰਾ- ਰਾਣੀ ਦੀ ਲਹਿਰ ਹੈ ਇੱਥੇ ਆ, ਕਿਉਂ ਰਾਣੀ ਦੀ ਪਹਿਲੇ ਬਣੀ ਹੋਈ ਇੱਥੇ, ਉਹ ਰਾਣੀ ਦੇ ਹਿਸਾਬ ਨਾਲ ਵੋਟ ਪੈਣਗੇ ਉਹਨਾਂ ਨੂੰ।
ਬੋਲਣ ਦਾ ਤਰੀਕਾ, ਬੰਦੇ ਦਾ ਮਿਲਣ ਦਾ ਤਰੀਕਾ, ਸਭ ਦੀ ਹੈਲਪ ਕਰਨ ਦਾ ਤਰੀਕਾ, ਉਹਦੇ ਨਾਲ ਨਾਲ ਅਸੀਂ ਵੋਟ ਪਾਉਂਦੇ ਹਾਂ ਕਿ ਸਾਡੇ ਆਸੇ ਪਾਸੇ ਕੰਮ ਹੋ ਰਿਹਾ ਸਾਡਾ, ਹੋ ਰਿਹਾ ਕਿ ਨਹੀਂ ਹੋ ਰਿਹਾ।
ਅੰਕਲ ਜੀ, ਅ, ਇਸ ਵਾਰ ਚੋਣਾਂ ਹੈਗੀਆਂ ਤੇ ਉਹ ਜਿਸ ਤਰੀਕੇ ਤੁਹਾਡੀ ਉਮਰ ਹੈ, ਤੁਸੀਂ ਕਾਫੀ ਦੇਖੀ ਚੋਣਾਂ ਦੇਖੀਆਂ, ਇਸ ਵਾਰ ਕਿਸ ਤਰੀਕੇ ਦੇ ਲੋਕਾਂ ਦੀ ਹਵਾ ਚੱਲ ਰਹੀ ਹੈ? ਕੰਮ ਨੂੰ ਦੇਖ ਕੇ ਵੋਟ ਪੈ ਰਹੀ ਹੈ, ਲੋਕ ਜਾ ਰਹੇ ਕੰਮ ਨੂੰ ਦੇਖ ਕੇ ਜਾਂ ਉਮੀਦਵਾਰ ਨੂੰ?
ਨਹੀਂ ਨਹੀਂ, ਕੰਮ ਕੰਮ ਨੂੰ ਦੇਖ ਕੇ ਹੋਏਗਾ। ਜਿਹੜਾ ਕੰਮ ਜਿਹੜਾ ਅੱਛਾ ਕਰੇਗਾ ਤਾਂ ਉਹਨੂੰ ਵੋਟ ਪੈਣਗੇ ਆਪੇ, ਐਸਾ ਨਹੀਂ। ਬਾਕੀ ਮਤਲਬ ਕਿ ਰੂਟੀਨ ਚਲੇਗੀ, ਐਸੀ ਗੱਲ ਨਹੀਂ, ਐਸੀ ਗੱਲ ਨਹੀਂ, ਰੂਟੀਨ ਪੂਰੀ ਚਲੇਗੀ, ਕੰਮ ਹੋਏਗਾ, ਠੀਕ ਹੋਏਗਾ। ਹਾਂ,
ਸਾਰੀਆਂ ਪਾਰਟੀਆਂ ਪੂਰੀ ਤਰੀਕੇ ਨਾਲ ਚੋਣ ਮੁਹਿੰਮ ਦੇ ਉੱਤੇ ਲੱਗੀ ਹੋਈ, ਸਾਰੀਆਂ ਪਾਰਟੀਆਂ ਚੋਣ ਮੁਹਿੰਮ ਦੇ ਉੱਤੇ ਉਤਰੀਆਂ। ਅ,
ਅਜੇ ਹੁਣ ਉਤਰੀ ਹੈ ਅੱਜ ਤੋਂ, ਮਤਲਬ ਕਿ ਹਾਂ ਇੱਕ ਆਪਣਾ ਝਾੜੂ ਵਾਲੇ ਚੱਲ ਰਹੇ ਨੇ ਅੱਗੇ, ਐਸੀ ਗੱਲ ਨਹੀਂ।
ਇੱਥੋਂ ਪਹਿਲਾਂ ਪਰਨੀਤ ਕੌਰ ਦੋ ਵਾਰ ਜਿੱਤੀ, ਉਸ ਤੋਂ ਪਹਿਲਾਂ ਚ- ਅ, ਜਿਹੜੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਜਿੱਤੇ ਨੇ ਆਮ ਆਦਮੀ ਪਾਰਟੀ ਤੋਂ ਹੀ, ਇਸ ਵਾਰ ਉਹ Congress ਦੇ ਵਿੱਚ ਹੈਗੇ ਹੈ, ਤੇ ਕਿਸ ਤਰੀਕੇ ਨਾਲ ਦੇਖਦੇ ਹੋ?
Congress ਦਾ ਤਾਂ ਹਾਂ ਮੁਸ਼ਕਿਲ ਹੈ ਜੀ, Congress ਦਾ ਹੈ ਨਹੀਂ। ਹਾਂ, ਉਹ ਤਾਂ ਹਾਲੀ ਮਤਲਬ ਹਾਂ ਰਾ- ਰਾਣੀ ਦੀ ਲਹਿਰ ਹੈ ਇੱਥੇ ਆ, ਕਿਉਂ ਰਾਣੀ ਦੀ ਪਹਿਲੇ ਬਣੀ ਹੋਈ ਇੱਥੇ, ਉਹ ਰਾਣੀ ਦੇ ਹਿਸਾਬ ਨਾਲ ਵੋਟ ਪੈਣਗੇ ਉਹਨਾਂ ਨੂੰ।
ਕੰਮ ਵਧੀਆ ਕੀਤਾ ਉਹਨਾਂ ਨੇ?
ਹਾਂ, ਕੰਮ ਵਧੀਆ ਕੀਤਾ ਹੈ, ਕੰਮ ਕੋਈ ਕਮੀ ਨਹੀਂ ਕੀਤਾ, ਕੰਮ ਪੂਰਾ ਕੀਤਾ, ਠੀਕ ਹੈ।
ਪਰ ਹਮੇਸ਼ਾ ਆਰੋਪ ਇਹ ਲੱਗਦੇ ਰਹਿੰਦੇ ਕਿ ਉਹ ਮਿਲਦੇ ਨਹੀਂ ਲੋਕਾਂ ਨੂੰ।
ਕੌਣ ਨਾ ਮਿਲਦੇ ਨੇ, ਐਸੀ ਗੱਲ ਨਹੀਂ, ਮਿਲਦੇ ਨੇ, ਹਾਂ, ਪੂਰਾ ਕੰਮ ਕਰਦੇ ਨੇ, ਸੁਣਾਈ ਹੁੰਦੀ ਹੈ ਪੂਰੀ, ਸਾਰੀ ਹੁੰਦੀ ਹੈ, ਐਸੀ ਗੱਲ ਨਹੀਂ ਹੈ, ਬਿਲਕੁਲ ਪੂਰੀ ਹਾਂ ਸੁਣਾਈ ਕਰਦੇ ਨੇ। ਹਾਂ।
ਤੇ ਇਸ ਵਾਰ ਬੀਜੇਪੀ ਚ ਉਹ ਗਏ ਨੇ, ਅ, Congress ਛੱਡ ਕੇ ਬੀਜੇਪੀ ਚ ਗਏ ਨੇ ਰਾਣੀ।
ਹਾਂ, ਬੀਜੇਪੀ ਨੇ ਗਿਨੇ, ਦੇਖੋ ਜਿਹੜੇ ਪਾਸੇ ਦੀ ਲਹਿਰ ਹੋ ਜਾਵੇ ਉਸ ਪਾਸੇ ਜਾਣੇ ਪੈਂਦਾ ਹੈ। ਆਈ ਸਮਝ ਨਹੀਂ, ਮਹਾਰਾਣੀ ਹੁਣ ਉੱਧਰ ਚਲੀ ਗਈ, ਮਹਾਰਾਜਾ ਵੀ ਉੱਧਰ ਚਲਾ ਗਿਆ। ਅੱਛਾ ਕੰਮ ਜਿਹੜਾ ਕਰੇਗਾ ਉੱਧਰ ਜਾਏਗਾ, ਕੋਈ ਅੱਛੇ ਨਹੀਂ। ਹਾਂ, ਮੋਦੀ ਸਾਹਿਬ ਅੱਛਾ ਕੰਮ ਕਰ ਰਹੇ ਨੇ, ਠੀਕ ਹੈ, ਮਤਲਬ ਐਸੀ ਗੱਲ ਨਹੀਂ।
ਕੰਮ ਅੱਛਾ ਕਰ ਰਹੇ ਨੇ। ਅ, ਤੇ ਹੋਰ ਗੱਲ ਕਰ ਲੈਂਦੇ ਹਾਂ ਤੁਹਾਡੇ ਤੋਂ, ਜਾਣਦੇ ਹਾਂ ਅਸੀਂ, ਅ, ਤੁਸੀਂ ਫਸਟ ਟਾਈਮ ਵੋਟ ਪਾਣੀ ਹੈ ਜਾਂ ਪਹਿਲਾਂ ਵੀ ਵੋਟ ਪਾਈ ਹੈ?
ਮੈਂ ਹਜੇ ਅੰਡਰ ਏਜ ਹਾਂ ਮੈਂ।
ਅੰਡਰ ਏਜ ਹੋ ਗਏ। ਅ, ਚਲੋ ਅੰਡਰ ਏਜ ਵੀ ਹੋ, ਵੈਸੇ ਕੰਮ ਨੂੰ ਦੇਖ ਕੇ ਵੋਟ ਪੈਂਦੀ, ਕਿਸ ਚੀਜ਼ ਨੂੰ ਦੇਖ ਕੇ?
ਕੰਮ ਨੂੰ ਦੇਖ ਕੇ ਹੀ ਵੋਟ ਪੈਂਦੀ ਹੈ ਜੀ, ਅਤੇ ਲੋਕ ਸੇਵਾ ਨੂੰ ਦੇਖ ਕੇ ਪੈਂਦੀ ਹੈ, ਬੰਦੇ ਦੀ ਪਰਸਨੈਲਿਟੀ, ਬੰਦੇ ਦੀ ਬੋਲਣ ਦਾ ਤਰੀਕਾ, ਬੰਦੇ ਦਾ ਮਿਲਣ ਦਾ ਤਰੀਕਾ, ਸਭ ਦੀ ਹੈਲਪ ਕਰਨ ਦਾ ਤਰੀਕਾ, ਉਹਦੇ ਨਾਲ ਨਾਲ ਅਸੀਂ ਵੋਟ ਪਾਉਂਦੇ ਹਾਂ ਕਿ ਸਾਡੇ ਆਸੇ ਪਾਸੇ ਕੰਮ ਹੋ ਰਿਹਾ ਸਾਡਾ, ਹੋ ਰਿਹਾ ਕਿ ਨਹੀਂ ਹੋ ਰਿਹਾ, ਉਹਦੇ ਕਰਕੇ।
ਅ, ਤੁਹਾਡੇ ਤੋਂ ਪੁੱਛਦੇ ਹਾਂ, ਇਸ ਵਾਰ ਲਹਿਰ ਕਿਸ ਦੀ ਹੈ? ਕੰਮ ਨੂੰ ਦੇਖ ਕੇ ਲਹਿਰ ਹੈ ਬਣ ਰਹੀ ਹੈ ਜਾਂ ਜਿਹੜੇ ਚਿਹਰੇ ਹੈ ਉਹਨਾਂ ਨੂੰ ਦੇਖ ਕੇ ਕੰਮ?
ਕੰਮ ਨੂੰ ਦੇਖ ਕੇ ਲਹਿਰ ਬਣਨੀ ਚਾਹੀਦੀ ਹੈ ਸਰ, ਚਿਹਰੇ ਨੂੰ ਦੇਖ ਕੇ ਲਹਿਰ ਨਹੀਂ ਬਣਨੀ ਚਾਹੀਦੀ। ਚਿਹਰੇ ਤਾਂ ਬਦਲਦੇ ਰਹਿਣੇ ਚਾਹੀਦੇ ਨੇ। ਹਾਂ, ਬਾਕੀ ਜਿਹੜਾ ਕੰਮ ਕਰੇਗਾ ਉਹਦੇ ਹਿਸਾਬ ਨਾਲ ਚੱਲੇਗਾ।
ਅਹ ਪਹਿਲਾਂ ਇੱਥੋਂ ਤੁਹਾਡੇ ਦੋ ਵਾਰ ਇੱਥੇ ਰਾਣੀ ਪਰਨੀਤ ਕੌਰ ਅ, ਜਿੱਤੀ ਹੈਗੀ ਹੈ, ਲੱਗਦਾ ਹੈ ਕਿ ਇਸ ਵਾਰ ਵੀ ਉਹ ਜਿੱਤਣ ਦੇ ਅ, ਚਾਲ ਜਿਹੜੀ ਲਗਾ ਰਹੇ ਨੇ ਕਿ ਅਸੀਂ ਜਿੱਤ ਰਹੇ, ਦਾਅਵੇ ਕਰ ਰਹੇ, ਜਿੱਤ ਜਿੱਤਣਗੇ?
ਚਾਂਸ ਤਾਂ ਦੇਖੋ ਪੂਰਾ, ਬਾਕੀ ਦਾ ਟਾਈਮ ਦੱਸੇਗਾ, ਹੁਣ ਅੱਗੇ ਮੈਜੋਰਟੀ ਦੱਸੇਗੀ ਵੀ ਕੀ ਬਣਦਾ ਹੈਗਾ। ਹਾਂ,
ਤੇ ਡਾਕਟਰ ਬਲਬੀਰ ਸਿੰਘ ਜਿਹੜੇ ਇੱਥੇ ਉਮੀਦਵਾਰ ਹੈਗੇ ਆਮ ਆਦਮੀ ਪਾਰਟੀ ਤੋਂ, ਉਹ ਕਿਸ ਤਰੀਕੇ ਨਾਲ ਕੰਮ ਕਰ ਰਹੇ?
ਠੀਕ ਚੱਲ ਰਿਹਾ ਹਾਲੇ ਫਿਲਹਾਲ, ਉਹ ਵੀ ਹੈਗੇ। ਬਾਕੀ ਹੁਣ ਅੱਗੇ ਅੱਗੇ ਪਤਾ ਲੱਗਿਆ ਨਾ ਵੀ ਕੰਮ ਕਿਵੇਂ ਕਿਵੇਂ ਖੁੱਲਦੇ ਨੇ। ਜਿਵੇਂ ਜਿਵੇਂ ਕਸਟਮਰ ਆਏਗਾ ਬੰਦਾ, ਉਹ ਪਤਾ ਲੱਗਦਾ ਵੀ ਕੀ ਕਸਟਮਰ ਦੀ ਰਿਕੁਆਇਰਮੈਂਟ ਹੈਗੀ ਹੈ, ਫਿਰ ਪਤਾ ਲੱਗਦਾ ਹੈਗਾ।
ਮਤਲਬ ਲਹਿਰ ਜਿਹੜੀ ਅਗਰ ਗੱਲ ਕਰੀਏ, ਲੋਕ ਇਸ ਵਾਰ ਚਿਹਰੇ ਨੂੰ ਦੇਖ ਕੇ ਨਹੀਂ ਬਲਕਿ ਕੰਮ ਨੂੰ ਦੇਖ ਕੇ,
ਹਾਂ, ਕੰਮ ਨੂੰ ਦੇਖ ਕੇ ਪਾਣਗੇ ਬਿਲਕੁਲ। ਹਾਂ, ਠੀਕ ਹੈ, thank you sir.
ਕੰਮ ਨੂੰ ਦੇਖ ਕੇ ਜਿਹੜੀ ਹੈ ਉਹ ਵੋਟ ਪੈ ਰਹੀ ਹੈਗੀ ਹੈ। ਅਹ ਤੇ ਹੋਰ ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਇੱਥੇ ਅਹ ਕਿ ਇਹ ਜਿਹੜੇ ਲੋਕ ਹੈਗੇ ਆ ਉਹ ਕੀ ਚਾਹੁੰਦੇ ਨੇ, ਕਿਉਂਕਿ ਮ, ਅ, ਲਗਾਤਾਰ ਲੋਕਾਂ ਵੱਲੋਂ ਮਿਕਸ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈ। ਕੋਈ ਕਹਿ ਰਿਹਾ ਇੱਥੇ ਆਮ ਆਦਮੀ ਪਾਰਟੀ ਝਾੜੂ ਚੰਗਾ ਕੰਮ ਕਰ ਰਿਹਾ, ਕੋਈ ਕਹਿ ਰਿਹਾ ਇੱਥੇ ਜਿਹੜੀ ਹੈ ਅ, ਜਿਹੜੀ ਹੈ ਰਾਣੀ ਅ, ਪਰਨੀਤ ਕੌਰ, ਜਿਹੜੇ ਕਿ ਇੱਥੋਂ ਪਹਿਲਾਂ ਵੀ ਦੋ ਵਾਰ ਸਾਂਸਦ ਰਹੇ, ਉਹ ਇੱਥੇ ਵਧੀਆ ਕੰਮ ਕਰ ਰਹੇ। ਇੱਕ ਹੋਰ ਦੁਕਾਨਦਾਰ ਨਾਲ ਗੱਲ ਕਰ ਲੈਂਦੇ ਹਾਂ। ਤੇ ਦੇਖ ਸਕਦੇ ਆ ਕਿ ਹਲੇ ਹਾਲਾਂਕਿ ਉਹ ਗਾਹਕ ਹੈਗੇ ਆ ਤੇ ਉਹਨਾਂ ਕੋਲ ਹਲੇ ਤੇ ਜਿਸ ਤਰੀਕੇ ਨਾਲ ਲੋਕਾਂ ਦੀ ਲਹਿਰ ਹੈਗੀ ਹੈ, ਇਹ ਤੇ ਅਸੀਂ ਗੱਲ ਕਰਦੇ ਹਾਂ ਇੱਕ ਵਾਰ ਅਹ ਤੇ ਕੀ ਚਾਹੁੰਦੇ ਨੇ ਜਿਹੜੇ ਇੱਥੇ ਦੇ ਜਿਹੜੇ ਲੋਕਲ ਦੁਕਾਨਦਾਰ ਹੈਗੇ। ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਨੀ ਹੈ ਸਰ।
ਅਹ ਇਸ ਵਾਰ ਵੋਟ ਹੈਗੀ ਹੈ ਪਹਿਲੀ ਜੂਨ ਨੂੰ, ਕੰਮ ਨੂੰ ਦੇਖ ਕੇ ਵੋਟ ਪਾਉਂਦੇ ਹੋ ਜਾਂ ਚਿਹਰੇ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਚਿਹਰੇ ਨੂੰ ਦੇਖ ਕੇ ਵੋਟ ਪਏਗੀ ਜੀ ਇਸ ਵਾਰ।
ਚਿਹਰੇ ਨੂੰ ਦੇਖ।
ਹਾਂਜੀ, ਬਾਕੀ ਕੰਮ ਵੀ ਕਰਿਆ ਹੈ ਸਰਕਾਰ ਨੇ। ਹਾਂਜੀ, ਉਹਦੇ ਅਕੋਰਡਿੰਗ ਵੀ ਵੋਟ ਪਏਗੀ ਇਸ ਵਾਰੀ। ਹਾਂਜੀ।
ਪਹਿਲਾਂ ਇੱਥੇ ਤੁਹਾਡੇ ਦੋ ਵਾਰ ਰਾਣੀ ਪਰਨੀਤ ਕੌਰ ਅ, ਮੈਂਬਰ ਪਾਰਲੀਮੈਂਟ ਰਹੇ ਨੇ, ਇਸ ਵਾਰ ਵੀ ਉਹ ਮੈਦਾਨ 'ਚ ਹੈਗੇ ਆ। ਡਾਕਟਰ ਧਰਮਵੀਰ ਗਾਂਧੀ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਜਿੱਤੇ ਸੀਗੇ, ਉਹ ਹੁਣ ਅ, ਅ, ਜਿਹੜੇ Congress ਦੇ ਵਿੱਚ ਹੈਗੇ ਨੇ, Congress ਦੇ ਉਮੀਦਵਾਰ ਹੈ।
ਹਾਂਜੀ ਹਾਂਜੀ।
ਐਨ ਕੇ ਸ਼ਰਮਾ ਜਿਹੜੇ ਅਕਾਲੀ ਦਲ ਅ, ਦੇ ਉਮੀਦਵਾਰ ਹੈਗੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਇੱਥੇ ਇਸ ਵਾਰ?
ਪਰ ਮਹਾਰਾਣੀ ਜੀ ਪਹਿਲਾਂ ਮੌਜੂਦਾ ਸੀਗੇ ਮੈਂਬਰ, ਹੁਣ ਇਸ ਟਾਈਮ ਗਾਂਧੀ ਜੀ ਦਾ ਜ਼ੋਰ ਜ਼ਿਆਦਾ ਹੋਏਗਾ ਜੀ ਇਸ ਵਾਰ। ਗਾਂਧੀ ਜੀ ਕਾਫੀ ਪੜ੍ਹੇ ਲਿਖੇ ਨੇ, ਲੋਕ ਉਹਨਾਂ ਨੂੰ ਪਹਿਲੇ ਉਹਨਾਂ ਨੂੰ ਹੀ ਪਸ ਕਰਨਗੇ, ਪਸੰਦ ਕਰਦੇ ਉਹਨਾਂ ਨੂੰ ਸਰ।
ਮਤਲਬ ਪਸੰਦ ਕਰਦੇ ਹਨ।
ਹਾਂਜੀ ਸਰ।
ਤੇ ਅੱਛਾ, ਅ, ਜਿਹੜੀ ਜਿਸ ਤਰੀਕੇ ਨਾਲ ਪਹਿਲੀ ਤਰੀਕ ਨੂੰ ਜਦੋਂ ਵੋਟ ਪਾਉਣ ਜਾਣੀ ਹੈ, ਲੋਕਾਂ ਦੇ ਮਨ ਦੇ ਵਿੱਚ ਕੀ ਹੋਏਗਾ ਕਿ ਕਿਸ ਤਰੀਕੇ ਨਾਲ ਵੋਟ ਪਾਣੀ ਹੈ? ਕਿਉਂਕਿ ਪਹਿਲੀ ਜਿਹੜੀ ਵੋਟਾਂ ਹੋਈਆਂ ਭੁਗਤਾਉਂਦੇ ਲੋਕ, ਉਹ ਹਮੇਸ਼ਾ ਜਿਵੇਂ ਤੁਸੀਂ ਦੱਸਿਆ ਹੈ ਕਿ ਕੋਈ ਕੰਮ ਨੂੰ ਦੇਖ ਕੇ ਆ, ਕੋਈ ਕਿਸੇ ਨੂੰ, ਤੁਸੀਂ ਸਾਫ਼-ਸਾਫ਼ ਕਿਹਾ ਕਿ ਚਿਹਰੇ ਨੂੰ ਦੇਖ ਕੇ ਹੋਣੀ ਚਾਹੀਦੀ ਹੈ। ਅ, ਲੇਕਿਨ ਜਿਸ ਤਰੀਕੇ ਨਾਲ ਪਾਰਟੀਆਂ ਸਾਰੀ ਦਾਅਵਾ ਕਰ ਰਹੀ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਤੇਰਾਂ ਜ਼ੀਰੋ ਤੇ ਅਸੀਂ ਜਿੱਤਾਂਗੇ, Congress ਕਹਿ ਰਹੀ ਹੈ ਅਸੀਂ ਜਿੱਤਾਂਗੇ, ਇਸੇ ਤਰੀਕੇ ਨਾਲ ਬੀਜੇਪੀ ਤੇ ਅਕਾਲੀ ਦਲ ਵੀ ਕਹਿ ਰਹੀ ਹੈ।
ਨਹੀਂ, ਇਸ ਵਾਰ ਜਿਹੜਾ ਜਿਹੜਾ ਮੁਕਾਬਲਾ ਹੋਏਗਾ ਆਮ ਆਦਮੀ ਪਾਰਟੀ ਤੇ Congress ਦਾ ਹੀ ਹੋਏਗਾ ਜੀ ਪਹਿਲਾਂ, ਕਿਉਂਕਿ ਸ਼ਹਿਰੀ ਵੋਟ ਜਿਹੜੀ ਆ ਉਹ ਪਏਗੀ ਆਪਣੇ ਬੀਜੇਪੀ ਨੂੰ, ਬਾਕੀ ਮੁਕਾਬਲਾ ਜਿਹੜਾ ਆਮ ਪਾਰਟੀ ਤੇ Congress ਦਾ ਹੀ ਹੋਏਗਾ।